Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਕਾਨੂੰਨ ਦੇ ਉੱਪਰ ਪੈਗ਼ਬਰ ਦੇ ਬੋਲ। ਫਿਰ ਇੱਕ ਵਕੀਲ ਨੇ ਕਿਹਾ, ਪੀਰ ਮੁਰਸ਼ਿਦ, ਤੁਸੀਂ ਕਾਨੂੰਨ ਦੀ ਤਾਂ ਕੋਈ ਗੱਲ ਹੀ ਨਹੀਂ ਕਹੀ। ਤੇ ਉਸ ਨੇ ਜਵਾਬ ਦਿੱਤਾ, ਤੁਹਾਨੂੰ ਖੁਸ਼ੀ ਮਿਲਦੀ ਹੈ ਕਾਨੂੰਨ ਬਣਾ ਕੇ, ਤਾਂ ਵੀ ਕਾਨੂੰਨ ਤੋੜ ਕੇ ਤੁਸੀਂ ਉਸ ਤੋਂ ਵੀ ਵੱਧ ਖੁਸ਼ ਹੁੰਦੇ ਹੋ। ਤੁਸੀਂ ਉਹਨਾਂ ਬੱਚਿਆਂ ਵਰਗੇ ਹੋ ਜਿਹੜੇ ਸਮੁੰਦਰ ਲਾਗੇ ਬੜੀ ਲਗਨ ਨਾਲ ਰੇਤ ਦੇ ਘਰ ਬਣਾਉਂਦੇ ਹੀ ਰਹਿੰਦੇ ਹਨ ਤੇ ਫਿਰ ਹੱਸਦਿਆਂ ਹੱਸਦਿਆਂ ਢਾਹ ਢੇਰੀ ਕਰ ਦਿੰਦੇ ਹਨ। ਜਦੋਂ ਤੁਸੀਂ ਰੇਤ ਦੇ ਘਰ ਬਣਾਉਂਦੇ ਹੋ ਤਾਂ ਸਮੁੰਦਰ ਦੀਆਂ ਛੱਲਾਂ ਬਹੁਤਿਓਂ ਬਹੁਤੀ ਰੇਤ ਲਿਆ ਕੇ ਕੰਢੇ ਉੱਪਰ ਸੁੱਟਦੀਆਂ ਰਹਿੰਦੀਆਂ ਹਨ ਤੇ ਜਦੋਂ ਤੁਸੀਂ ਉਹਨਾਂ ਨੂੰ ਢਾਹ ਦਿੰਦੇ ਹੋ ਤਾਂ ਸਮੁੰਦਰ ਤੁਹਾਡੇ ਹਾਸੇ ਵਿੱਚ ਸ਼ਾਮਲ ਹੁੰਦਾ ਹੈ। ਸੱਚੀ-ਮੁੱਚੀ ਸਮੁੰਦਰ ਸਰਲਚਿੱਤ ਲੋਕਾਂ ਦੀ ਸੰਗਤ ਵਿੱਚ ਹੱਸ ਕੇ ਖੁਸ਼ ਹੁੰਦਾ ਹੈ। ਪਰ ਉਹਨਾਂ ਲੋਕਾਂ ਦਾ ਕੀ ਕਹੀਏ ਜਿਨ੍ਹਾਂ ਵਾਸਤੇ ਜ਼ਿੰਦਗੀ ਸਮੁੰਦਰ ਨਹੀਂ ਤੇ ਆਦਮੀ ਦੇ ਬਣਾਏ ਹੋਏ ਨੇਮ ਰੇਤ ਦੇ ਘਰ ਨਹੀਂ, ਜਿਨ੍ਹਾਂ ਵਾਸਤੇ ਜ਼ਿੰਦਗੀ ਇੱਕ ਚੱਟਾਨ ਹੈ ਤੇ ਕਾਨੂੰਨ ਇੱਕ ਛੈਣੀ, ਜਿਸ ਨਾਲ ਉਹ ਆਪਣੇ ਵਰਗੀ ਹੀ ਕੋਈ ਮੂਰਤ ਚੱਟਾਨ ਉੱਪਰ ਉਕਰ ਦਿੰਦੇ ਹਨ। ਉਸ ਲੱਤੋਂ ਆਰੀ ਬੰਦੇ ਨੂੰ ਕੀ ਕਹੀਏ ਜਿਸ ਨੂੰ ਨਚਾਰ ਚੰਗੇ ਨਹੀਂ ਲੱਗਦੇ? ਉਸ ਬਲਦ ਬਾਰੇ ਕੀ ਕਹੀਏ ਜਿਸ ਨੂੰ ਆਪਣੀ ਪੰਜਾਲੀ ਨਾਲ ਪਿਆਰ ਹੈ ਤੇ ਜਿਹੜਾ ਸਮਝਦਾ ਹੈ ਕਿ ਜੰਗਲ ਦੇ ਰੋਜ਼ ਤੇ ਮਿਰਗ ਲੰਡਰ ਤੇ ਅਵਾਰਾ ਪਸ਼ੂ ਨੇ? ਉਸ ਬੁੱਢੜੇ ਸੱਪ ਨੂੰ ਕੀ ਕਹੀਏ ਜੋ ਆਪਣੀ ਕੁੰਜ ਨਹੀਂ ਲਾਹ ਸਕਦਾ ਤੇ ਦੂਜਿਆਂ ਨੂੰ ਨੰਗਾ ਤੇ ਨਿਰਲੱਜ ਆਖਦਾ ਫਿਰਦਾ ਹੈ? ਉਸ ਬਾਰੇ ਕੀ ਕਹੀਏ ਜੋ ਵਿਆਹ ਦੀ ਜ਼ਿਆਫਤ ਉੱਪਰ ਸਭ ਤੋਂ ਪਹਿਲਾਂ ਆ ਕੇ ਪਹੁੰਚਦਾ ਤੇ ਜਦੋਂ ਢਿੱਡ ਟੂਸ-ਟੂਸ ਕੇ ਥੱਕ ਜਾਂਦਾ ਹੈ ਤਾਂ ਆਪਣੇ ਰਾਹੇ ਪੈਂਦਾ ਹੈ, ਨਾਲੇ ਆਖੀ ਜਾਂਦਾ ਹੈ ਕਿ ਸਭ ਜ਼ਿਆਫਤਾਂ ਕਾਨੂੰਨ ਦੀ ਉਲੰਘਣਾ ਕਰਦੀਆਂ ਹਨ ਤੇ ਸਭ ਜ਼ਿਆਫਤੀ ਕਾਨੂੰਨ ਤੋੜਦੇ ਹਨ। ਇਹਨਾਂ ਬਾਰੇ ਮੈਂ ਹੋਰ ਕੀ ਕਹਾਂ ਸਿਵਾਏ ਇਸ ਦੇ ਕਿ ਇਹ ਵੀ ਧੁੱਪੇ ਖਲੋਤੇ ਹੋਏ ਹਨ, ਪਰ ਇਹਨਾਂ ਦੀਆਂ ਪਿੱਠਾਂ ਸੂਰਜ ਵੱਲ ਹਨ। ਇਹ ਸਿਰਫ਼ ਆਪਣੇ ਪਰਛਾਵੇਂ ਵੇਖਦੇ ਹਨ ਤੇ ਇਹਨਾਂ ਪਰਛਾਵਿਆਂ ਨੂੰ ਕਾਨੂੰਨ ਮੰਨਦੇ ਹਨ। ਸੂਰਜ ਇਹਨਾਂ ਵਾਸਤੇ ਪਰਛਾਵਿਆਂ ਦਾ ਰਚਣਹਾਰ ਹੈ, ਇਸ ਦੇ ਸਿਵਾ ਕੁਝ ਵੀ ਨਹੀਂ। ਨੇਮਾਂ ਕਾਨੂੰਨਾਂ ਨੂੰ ਸਵੀਕਾਰ ਕਰਨ ਦਾ ਅਰਥ ਇਸ ਦੇ ਸਿਵਾ ਹੋਰ ਕੀ ਹੋ ਸਕਦਾ ਹੈ ਕਿ ਅਸੀਂ ਬਹੁਤ ਨਿਉ ਕੇ ਧਰਤੀ ਉੱਪਰ ਇਹਨਾਂ ਪਰਛਾਵਿਆਂ ਦਾ ਮੂੰਹ ਮੁਹਾਂਦਰਾ ਉਲੀਕਦੇ ਰਹਿੰਦੇ ਹਾਂ। ਓਏ ਸੂਰਜ ਵੱਲ ਮੂੰਹ ਕਰਕੇ ਤੁਰਨ ਵਾਲਿਓ, ਧਰਤੀ ਉੱਪਰ ਉਲੀਕਿਆ ਉਹ ਕਿਹੜਾ ਪਰਛਾਵਾਂ ਹੈ ਜੋ ਤੁਹਾਡੇ ਰਾਹ ਵਿੱਚ ਰੋਕ ਪਾ ਸਕਦਾ ਹੈ? ਓਏ ਹਵਾ ਦੇ ਰੁਖ਼ ਤੁਰਨ ਵਾਲਿਓ, ਉਹ ਕਿਹੜੀਆਂ ਰੁੱਤਾਂ ਭੰਬੀਰੀ ਹੈ ਜੋ ਤੁਹਾਨੂੰ ਰਾਹ ਦਿਖਾਏਗੀ? ਕਿਹੜਾ ਕਾਨੂੰਨ ਤੁਹਾਨੂੰ ਬੰਨ੍ਹ ਸਕਦਾ ਹੈ ਜੇ ਤੁਸੀਂ ਆਪਣੀ ਪੰਜਾਲੀ ਭੰਨ ਸੁੱਟੋ? ਪਰ ਵੇਖਣਾ, ਕਿਸੇ ਹੋਰ ਮਨੁੱਖ ਦੇ ਬੰਦੀ ਗ੍ਰਹਿ ਸਾਹਮਣੇ ਨਾ ਭੰਨਣਾ। ਤੁਹਾਨੂੰ ਕਿਹੜੇ ਕਾਨੂੰਨ ਦਾ ਡਰ ਹੈ ਜੇ ਤੁਸੀਂ ਨੱਚਦੇ ਹੀ ਜਾਓ, ਪਰ ਕਿਸੇ ਹੋਰ ਆਦਮੀ ਦੀਆਂ ਕੜੀਆਂ ਬੇੜੀਆਂ ਨਾਲ ਠੇਡਾ ਨਾ ਖਾਓ? ਕੌਣ ਤੁਹਾਡੇ ਵਿਰੁੱਧ ਕਚਹਿਰੀ ਵਿੱਚ ਅਰਜ਼ੀ ਦੇਵੇਗਾ ਜੇ ਤੁਸੀਂ ਆਪਣਾ ਚੋਲਾ ਲੀਰੋ ਲੀਰ ਕਰ ਦਿਓ, ਪਰ ਉਸ ਨੂੰ ਕਿਸੇ ਹੋਰ ਆਦਮੀ ਦੇ ਰਾਹ ਵਿੱਚ ਨਾ ਸੁੱਟੋ?
ਉਰਫਾ ਦੇ ਲੋਕੋ, ਤੁਸੀਂ ਭਾਵੇਂ ਆਪਣੇ ਢੋਲਾਂ ਦੇ ਪੱਲੜੇ ਢੱਕ ਵਲ੍ਹੇਟ ਕੇ ਰੱਖ ਲਓ ਤੇ ਆਪਣੀ ਰਬਾਬ ਦੀਆਂ ਤਾਰਾਂ ਢਿੱਲੀਆਂ ਕਰ ਲਓ, ਪਰ ਅਰਸ਼ੀਂ ਉੱਡਦੀ ਚੂਕ ਚਿੜੀ ਨੂੰ ਕੌਣ ਹੁਕਮ ਦੇ ਸਕਦਾ ਹੈ ਕਿ ਤੂੰ ਆਪਣਾ ਗਾਉਣਾ ਬੰਦ ਕਰ ਦੇ? ਪੈਗ਼ੰਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਆਜ਼ਾਦੀ ਦੇ ਉੱਪਰ ਪੈਗ਼ੰਬਰ ਦੇ ਬੋਲ। ਫੇਰ ਇੱਕ ਸੁਵਕਤੇ ਨੇ ਕਿਹਾ, ਸਾਨੂੰ ਆਜ਼ਾਦੀ ਦੀ ਗੱਲ ਸੁਣਾ। ਤੇ ਉਸ ਨੇ ਉੱਤਰ ਦਿੱਤਾ, ਮੈਂ ਤੁਹਾਨੂੰ ਸ਼ਹਿਰ ਦੇ ਦਰਵਾਜ਼ੇ ਉੱਤੇ ਅਤੇ ਆਪਣੇ ਘਰਾਂ ਵਿੱਚ ਚੁੱਲ੍ਹਿਆਂ ਲਾਗੇ ਆਪਣੀ ਆਜ਼ਾਦੀ ਸਾਹਮਣੇ ਡੰਡੌਤ ਕਰਦਿਆਂ ਅਤੇ ਉਸ ਦੀ ਪੂਜਾ ਕਰਦਿਆਂ ਵੇਖਿਆ ਹੈ। ਉਦੋਂ ਤੁਸੀਂ ਮੈਨੂੰ ਉਹਨਾਂ ਗੁਲਾਮਾਂ ਵਰਗੇ ਲੱਗਦੇ ਹੋ ਜੋ ਆਪਣੇ ਜਾਬਰ ਮਾਲਕ ਸਾਹਮਣੇ ਡੰਡੌਤਾਂ ਕਰਦੇ ਹਨ ਤੇ ਉਸ ਦੇ ਸੋਹਲੇ ਗਾਉਂਦੇ ਹਨ, ਭਾਵੇਂ ਉਹ ਉਹਨਾਂ ਨੂੰ ਕਤਲ ਹੀ ਕਿਉਂ ਨਾ ਕਰ ਦੇਵੇ। ਆਹੋ, ਮਸਜਿਦ ਦੇ ਖੁੱਲ੍ਹੇ ਚੁਗਾਨ ਵਿੱਚ ਤੇ ਕਿਲ੍ਹੇ ਦੀ ਛਾਂ ਹੇਠਾਂ ਮੈਂ ਤੁਹਾਨੂੰ ਵੇਖਿਆ ਹੈ। ਤੁਹਾਡੇ ਵਿੱਚੋਂ ਆਜ਼ਾਦ ਤੋਂ ਆਜ਼ਾਦ ਬੰਦਾ ਆਪਣੀ ਆਜ਼ਾਦੀ ਨੂੰ ਇਵੇਂ ਚੁੱਕੀ ਫਿਰਦਾ ਹੈ ਜਿਵੇਂ ਇਹ ਪੰਜਾਲੀ ਹੋਵੇ, ਹੱਥਕੜੀ ਹੋਵੇ। ਤੁਹਾਨੂੰ ਇਸ ਤਰ੍ਹਾਂ ਵੇਖ ਕੇ ਮੇਰਾ ਦਿਲ ਅੰਦਰੋਂ ਅੰਦਰ ਘਾਇਲ ਹੁੰਦਾ ਹੈ। ਤੁਸੀਂ ਆਜ਼ਾਦ ਤਦੇ ਹੋ ਸਕਦੇ ਹੋ ਜਿਵੇਂ ਆਜ਼ਾਦੀ ਢੂੰਡਣ ਦੀ ਰੀਝ ਵੀ ਤੁਹਾਡਾ ਜ਼ਰਾ ਬਖ਼ਤਰ ਬਣੇ ਤੇ ਤੁਸੀਂ ਆਜ਼ਾਦੀ ਨੂੰ ਆਪਣੀ ਮੰਜ਼ਿਲ ਜਾਂ ਪ੍ਰਾਪਤੀ ਸਮਝਣਾ ਬੰਦ ਕਰ ਦਿਓ। ਤੁਸੀਂ ਸੱਚਮੁੱਚ ਹੀ ਆਜ਼ਾਦ ਹੋਵੋਗੇ ਜਦੋਂ ਤੁਹਾਡੇ ਦਿਨ ਚਿੰਤਾ ਤੋਂ ਰਹਿਤ ਹੋਣਗੇ ਅਤੇ ਤੁਹਾਡੀਆਂ ਰਾਤਾਂ ਥੋੜ ਤੋਂ ਬਗੈਰ ਗਮ ਤੋਂ ਵਿਹੂਣੀਆਂ। ਪਰ ਅਸਲ ਆਜ਼ਾਦੀ ਤਾਂ ਉਦੋਂ ਹੋਵੇਗੀ ਜਦੋਂ ਇਹ ਚੀਜ਼ਾਂ ਤੁਹਾਡੀ ਜ਼ਿੰਦਗੀ ਨੂੰ ਵਲੇਵਾਂ ਮਾਰ ਲੈਣਗੀਆਂ ਤੇ ਤੁਸੀਂ ਤਾਂ ਵੀ ਇਹਨਾਂ ਤੋਂ ਉੱਪਰ ਉੱਠੋਗੇ, ਨੰਗੇ ਤੇ ਅਣਬੱਝੇ। ਪਰ ਤੁਸੀਂ ਆਪਣੇ ਦਿਨਾਂ ਤੇ ਰਾਤਾਂ ਤੋਂ ਉਤਾਂਹ ਕੀਕਣ ਉੱਠੋਗੇ ਜੇ ਤੁਸੀਂ ਉਹਨਾਂ ਜ਼ੰਜੀਰਾਂ ਨੂੰ ਨਹੀਂ ਤੋੜਦੇ ਜੋ ਤੁਸੀਂ ਆਪਣੀ ਸੂਝ-ਬੂਝ ਦੀ ਸਵੇਰ ਵੇਲੇ ਹੀ ਆਪਣੀ ਜ਼ਿੰਦਗੀ ਦੀ ਦੁਪਹਿਰ ਦੁਆਲੇ ਬੰਨ੍ਹ ਦਿੱਤੀਆਂ ਸਨ? ਸੱਚੀ ਗੱਲ ਤਾਂ ਇਹ ਹੈ ਕਿ ਜਿਸ ਨੂੰ ਤੁਸੀਂ ਆਜ਼ਾਦੀ ਕਹਿੰਦੇ ਹੋ, ਉਹ ਤੁਹਾਡੀ ਜ਼ਿੰਦਗੀ ਦੀ ਸਭ ਤੋਂ ਮਜ਼ਬੂਤ ਜ਼ੰਜੀਰ ਹੈ, ਭਾਵੇਂ ਇਸ ਦੀਆਂ ਕੜੀਆਂ ਧੁੱਪ ਵਿੱਚ ਲਿਸ਼ਕਦੀਆਂ ਹਨ ਅਤੇ ਤੁਹਾਡੀਆਂ ਅੱਖਾਂ ਨੂੰ ਚੁੰਧਿਆ ਦਿੰਦੀਆਂ ਹਨ। ਆਜ਼ਾਦ ਹੋਣ ਵਾਸਤੇ ਤੁਹਾਨੂੰ ਕੀ ਕੁਝ ਪਰ੍ਹਾਂ ਸੁੱਟਣਾ ਪਵੇਗਾ? ਤੁਹਾਡੇ ਆਪਣੇ ਆਪੇ ਦੇ ਹੀ ਕੁਝ ਟੁਕੜੇ। ਤੁਸੀਂ ਕੋਈ ਨਹੱਕਾ ਕਾਨੂੰਨ ਮੌਕੂਫ਼ ਕਰਨਾ ਚਾਹੁੰਦੇ ਹੋ। ਕਾਨੂੰਨ ਤੁਸੀਂ ਆਪਣੇ ਹੱਥੀਂ ਮੱਥੇ ਉੱਪਰ ਲਿਖਿਆ ਸੀ। ਇਸ ਕਾਨੂੰਨ ਨੂੰ ਤੁਸੀਂ ਕਾਨੂੰਨ ਦੀਆਂ ਕਿਤਾਬਾਂ ਸਾੜ ਕੇ ਨਹੀਂ ਮੇਟ ਸਕਦੇ। ਆਪਣੇ ਕਾਜ਼ੀਆਂ, ਮੁਫ਼ਤੀਆਂ ਦੇ ਮੱਥੇ ਧੋਣ ਨਾਲ ਵੀ ਇਸ ਨੂੰ ਨਹੀਂ ਮਿਟਾ ਸਕਦੇ, ਭਾਵੇਂ ਤੁਸੀਂ ਉਹਨਾਂ ਉੱਪਰ ਪੂਰਾ ਸਮੁੰਦਰ ਹੀ ਕਿਉਂ ਨਾ ਉਲੱਦ ਦੇਵੋ। ਕੀ ਕਿਸੇ ਆਪ ਹੁਦਰੇ ਹਾਕਮ ਨੂੰ ਤਖ਼ਤ ਤੋਂ ਲਾਹੁਣਾ ਚਾਹੁੰਦੇ ਹੋ? ਪਹਿਲੋਂ ਵੇਖ ਚਾਖ ਲਵੋ ਕਿ ਤੁਹਾਡੇ ਅੰਦਰਵਾਰ ਬਣਿਆ ਉਸ ਦਾ ਤਖ਼ਤ ਤਬਾਹ ਹੋਇਆ ਹੈ ਕਿ ਨਹੀਂ। ਕੋਈ ਜਾਬਰ ਹਾਕਮ ਆਜ਼ਾਦ ਤੇ ਅਣਖੀ ਲੋਕਾਂ ਉੱਪਰ ਰਾਜ ਤਾਂ ਹੀ ਕਰ ਸਕਦਾ ਹੈ ਜੇ ਉਹਨਾਂ ਦੀ ਆਪਣੀ ਆਜ਼ਾਦੀ ਹੀ ਜਾਬਰ ਤੇ ਅਣਖ ਸ਼ਰਮਸਾਰ ਹੋ ਜਾਵੇ। ਤੇ ਜੇਕਰ ਤੁਸੀਂ ਆਪਣੇ ਉੱਪਰੋਂ ਕੋਈ ਚਿੰਤਾ ਲਾਹ ਕੇ ਪਰ੍ਹਾਂ ਸੁੱਟਣਾ ਚਾਹੁੰਦੇ ਹੋ, ਤਾਂ ਜਾਣ ਲਵੋ ਕਿ ਇਹ ਕਿ ਚਿੰਤਾ ਤੁਸੀਂ ਆਪ ਹੀ ਚੁਣੀ ਸੀ, ਇਹ ਤੁਹਾਡੇ ਸਿਰ ਮੜ੍ਹੀ ਨਹੀਂ ਸੀ ਗਈ। ਜੇਕਰ ਕਿਸੇ ਭੈ ਨੂੰ ਮਨਾਂ ਲਾਉਣਾ ਚਾਹੁੰਦੇ ਹੋ ਤਾਂ ਜਾਣ ਲਵੋ ਕਿ ਡਰ ਤੁਹਾਡੇ ਦਿਲ ਵਿੱਚ ਹੈ, ਉਸ ਦੇ ਹੱਥ ਵਿੱਚ ਨਹੀਂ ਜਿਸ ਤੋਂ ਤੁਸੀਂ ਡਰਦੇ ਹੋ। ਨਿਸ਼ਚੈ ਹੀ ਤੁਹਾਡੇ ਅੰਦਰ ਹਰ ਸਮੇਂ ਸਾਰੀਆਂ ਵਸਤਾਂ ਇੱਕ ਦੂਜੀ ਨੂੰ ਅੱਧ ਗਲਵੱਕੜੀ ਪਾਈ ਵਿਚਰ ਰਹੀਆਂ ਹਨ। ਉਹ ਵਸਤਾਂ ਜਿਨ੍ਹਾਂ ਨੂੰ ਤੁਸੀਂ ਲੋਚਦੇ ਹੋ ਅਤੇ ਉਹ ਜਿਨ੍ਹਾਂ ਤੋਂ ਤੁਸੀਂ ਡਰਦੇ ਹੋ, ਉਹ ਜੋ ਤੁਹਾਡੇ ਲਈ ਅਸੰਗਤ ਹਨ ਅਤੇ ਉਹ ਜਿਨ੍ਹਾਂ ਦਾ ਸੰਗ ਤੁਹਾਨੂੰ ਪਿਆਰਾ ਹੈ, ਉਹ ਜਿਨ੍ਹਾਂ ਦੇ ਮਗਰ ਮਗਰ ਤੁਸੀਂ ਤੁਰਦੇ ਫਿਰਦੇ ਹੋ ਅਤੇ ਉਹ ਜਿਨ੍ਹਾਂ ਤੋਂ ਤੁਸੀਂ ਨੱਸਣਾ ਚਾਹੁੰਦੇ ਹੋ। ਇਹ ਚੀਜ਼ਾਂ ਤੁਹਾਡੇ ਅੰਦਰ ਰੌਸ਼ਨੀਆਂ ਅਤੇ ਪਰਛਾਵਿਆਂ ਵਾਂਗ ਕਰਿੰਗੜੀਆਂ ਪਈਆਂ ਵਿਚਰ ਰਹੀਆਂ ਹਨ। ਜੋ ਪਰਛਾਵਾਂ ਮੱਧਮ ਪੈਂਦਾ ਪੈਂਦਾ ਮਰ ਮੁੱਕ ਜਾਂਦਾ ਹੈ ਤਾਂ ਪਿੱਛੇ ਅਟਕਣ ਵਾਲੀ ਰੌਸ਼ਨੀ ਕਿਸੇ ਹੋਰ ਰੌਸ਼ਨੀ ਦਾ ਪਰਛਾਵਾਂ ਬਣ ਜਾਂਦੀ ਹੈ ਅਤੇ ਇਸੇ ਤਰ੍ਹਾਂ ਜਦੋਂ ਤੁਹਾਡੀ ਆਜ਼ਾਦੀ ਆਪਣੇ ਬੰਧਨ ਗੁਆ ਬੈਠਦੀ ਹੈ, ਉਦੋਂ ਆਪ ਕਿਸੇ ਵਡੇਰੀ ਆਜ਼ਾਦੀ ਲਈ ਬੰਧਨ ਬਣ ਜਾਂਦੀ ਹੈ। ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਉਕਤੀ ਜੁਗਤੀ। ਪੁਜਾਰਨ ਇੱਕ ਵਾਰ ਫੇਰ ਬੋਲੀ, ਕਹਿਣ ਲੱਗੀ, ਹੁਣ ਸਾਨੂੰ ਉਕਤੀ ਜੁਗਤੀ ਦੀ ਗੱਲ ਸੁਣਾ ਤੇ ਮਨੋਵੇਗ ਦੀ ਵੀ। ਤੇ ਉਸਨੇ ਉੱਤਰ ਵਿੱਚ ਕਿਹਾ, ਤੁਹਾਡੀ ਆਤਮਾ ਬਹੁਤੀ ਵਾਰ ਰਣਭੂਮੀ ਬਣੀ ਹੁੰਦੀ ਹੈ, ਜਿੱਥੇ ਇੱਕ ਯੁੱਧ ਛਿੜਿਆ ਰਹਿੰਦਾ ਹੈ। ਇੱਕ ਪਾਸੇ ਤੁਹਾਡੀ ਉਕਤੀ ਜੁਗਤੀ ਤੇ ਸੂਝ-ਬੂਝ, ਦੂਜੇ ਪਾਸੇ ਤੁਹਾਡੇ ਮਨ ਦੇ ਵੇਗ ਤੇ ਤੁਹਾਡੇ ਤਨ ਦੀਆਂ ਭੁੱਖਾਂ। ਮੇਰਾ ਜੀਅ ਕਰਦਾ ਹੈ ਕਿ ਮੈਂ ਤੁਹਾਡੀ ਆਤਮਾ ਲਈ ਵਿਚੋਲਣ ਬਣ ਕੇ ਸੁਲ੍ਹਾ ਕਰਾਵਾਂ, ਤਾਂ ਜੋ ਮੈਂ ਆਤਮਾ ਵਿਚਲੇ ਤੱਤਾਂ ਦੀ ਬੇਸੁਰਤਾ ਅਤੇ ਰਕਾਬੀਅਤ ਨੂੰ ਇਕਸੁਰਤਾ ਅਤੇ ਮਧੁਰ ਲੈਅ ਦਾ ਰੂਪ ਦੇ ਸਕਾਂ। ਪਰ ਜਿੰਨਾ ਚਿਰ ਤੁਸੀਂ ਆਪ ਵੀ ਸੁਲ੍ਹਾ ਕਰਾਊ ਨਾ ਬਣੋ, ਓਨਾ ਚਿਰ ਮੈਂ ਕੀ ਕਰ ਸਕਦਾ ਹਾਂ? ਨਹੀਂ ਨਹੀਂ, ਇਸ ਵਾਸਤੇ ਤੁਹਾਨੂੰ ਆਪਣੇ ਸਾਰੇ ਤੱਤਾਂ ਦਾ ਪ੍ਰੇਮੀ ਬਣਨਾ ਪਵੇਗਾ। ਤੁਹਾਡੀ ਉਕਤ ਜੁਗਤ ਤੇ ਤੁਹਾਡੇ ਮਨੋਵੇਗ ਤੁਹਾਡੀ ਜਹਾਜ਼ਰਾਨ ਆਤਮਾ ਦੇ ਪਤਵਾਰ ਤੇ ਬਾਦਬਾਨ ਹਨ। ਜੇ ਤੁਹਾਡੇ ਪਤਵਾਰ ਜਾਂ ਬਾਦਬਾਨ ਵਿੱਚੋਂ ਕੋਈ ਇੱਕ ਵੀ ਟੁੱਟ ਜਾਵੇ ਤਾਂ ਤੁਸੀਂ ਇੱਧਰ-ਉੱਧਰ ਡਿੱਕ-ਡੋਲੇ ਖਾਂਦੇ ਫਿਰੋਗੇ ਜਾਂ ਸਮੁੰਦਰ ਦੇ ਅੱਧ ਵਿਚਕਾਰ ਇੱਕੋ ਥਾਂ ਬੱਝੇ ਰਹੋਗੇ। ਜੇਕਰ ਜੁਗਤ ਕੱਲਮ-ਕੱਲੀ ਹੁਕਮਰਾਨ ਬਣ ਬੈਠੇ ਤਾਂ ਉਹ ਬੰਦੇ ਕਾਠ ਮਾਰ ਸੁੱਟਣ ਵਾਲੀ ਸ਼ਕਤੀ ਬਣ ਜਾਂਦੀ ਹੈ ਅਤੇ ਜੇ ਮਨੋਵੇਗ ਉੱਪਰ ਨਜ਼ਰ ਨਾ ਰੱਖੀ ਜਾਵੇ ਤਾਂ ਉਹ ਆਪਣੇ ਆਪ ਹੀ ਸਾੜ ਕੇ ਸੁਆਹ ਕਰ ਦੇਣ ਵਾਲਾ ਭਮਾਕਾ ਬਣ ਜਾਂਦਾ ਹੈ। ਇਸ ਲਈ ਚਾਹੀਦਾ ਹੈ ਕਿ ਤੁਹਾਡੀ ਆਤਮਾ ਤੁਹਾਡੀ ਜੁਗਤ ਨੂੰ ਵੇਗ ਦੀ ਉਚਾਈ ਤੱਕ ਲੈ ਜਾਵੇ ਤਾਂ ਜੋ ਇਹ ਗਾਉਣ ਲੱਗ ਪਵੇ। ਤੁਹਾਡੀ ਆਤਮਾ ਤੁਹਾਡੇ ਮਨੋਵੇਗ ਦੀ ਅਗਵਾਈ ਵੀ ਜੁਗਤ ਨਾਲ ਕਰੇ ਤਾਂ ਜੋ ਮਨੋਵੇਗ ਹਰ ਰੋਜ਼ ਮੋਇਆਂ ਦੀ ਜਾਗ ਦਾ ਅਨੁਭਵ ਕਰੇ ਅਤੇ ਕੁਕਨੂਸ ਵਾਂਗ ਆਪਣੀ ਹੀ ਸੁਆਹ ਵਿੱਚੋਂ ਮੁੜ ਜਨਮ ਧਾਰੇ।
ਮੈਂ ਚਾਹੁੰਦਾ ਹਾਂ ਤੁਸੀਂ ਆਪਣੀ ਨਿਰਣਾ ਸ਼ਕਤੀ ਅਤੇ ਆਪਣੇ ਤਨ ਦੀ ਭੁੱਖ ਨੂੰ ਆਪਣੇ ਘਰ ਦੇ ਦੋ ਪਿਆਰੇ ਪ੍ਰਾਹੁਣੇ ਸਮਝੋ। ਨਿਸ਼ਚੈ ਹੀ ਤੁਸੀਂ ਇੱਕ ਮਹਿਮਾਨ ਨੂੰ ਦੂਜੇ ਨਾਲੋਂ ਵੱਧ ਆਦਰ ਨਹੀਂ ਦੇਵੋਗੇ, ਕਿਉਂ ਜੋ ਜਿਹੜਾ ਆਦਮੀ ਦੋ ਮਹਿਮਾਨਾਂ ਵਿੱਚੋਂ ਇੱਕ ਵੱਲ ਜ਼ਿਆਦਾ ਧਿਆਨ ਦਿੰਦਾ ਹੈ, ਉਹ ਦੋਹਾਂ ਦਾ ਵਿਸ਼ਵਾਸ ਗੁਆ ਬੈਠਦਾ ਹੈ। ਪਹਾੜੀ ਇਲਾਕਿਆਂ ਵਿੱਚ ਜਦੋਂ ਤੁਸੀਂ ਚਿੱਟੇ ਸਫੈਦਿਆਂ ਦੀ ਠੰਡੀ-ਠੰਡੀ ਛਾਂ ਵਿੱਚ ਬੈਠੋ ਅਤੇ ਦੂਰ ਵਿਛੇ ਖੇਤਾਂ ਅਤੇ ਚਰਾਂਦਾਂ ਦੀ ਸ਼ਾਂਤੀ ਅਤੇ ਟਿਕਾਉ ਦਾ ਆਨੰਦ ਲੈ ਰਹੇ ਹੋਵੋ, ਤਾਂ ਆਪਣੇ ਦਿਲ ਵਿੱਚ ਚੁੱਪਚਾਪ ਕਹੋ, ਰੱਬ ਜੁਗਤ ਵਿੱਚ ਵਿਸ਼ਰਾਮ ਕਰਦਾ ਹੈ। ਪਰ ਜਦੋਂ ਤੂਫਾਨ ਆਵੇ, ਤੇਜ਼ ਧੁੰਦ ਹਨੇਰੀ ਜੰਗਲ ਨੂੰ ਝੰਬ ਸੁੱਟੇ ਅਤੇ ਬਿਜਲੀ ਤੇ ਘਨਘੋਰ ਗੜਗੱਜ ਆਕਾਸ਼ ਦੇ ਰਾਜਸੀ ਠਾਠ-ਬਾਠ ਦਾ ਐਲਾਨ ਕਰਨ, ਤਾਂ ਮਨ ਵਿੱਚ ਭੈ ਮੰਨ ਕੇ ਕਹੋ, ਰੱਬ ਵੇਗਵਾਨ ਹੋ ਕੇ ਵਿਚਰਦਾ ਹੈ। ਕਿਉਂਕਿ ਤੁਸੀਂ ਵੀ ਰੱਬੀ ਮੰਡਲ ਦਾ ਇੱਕ ਸਾਹ ਹੋ ਤੇ ਰੱਬੀ ਜੰਗਲ ਦਾ ਇੱਕ ਪੱਤਾ ਹੋ। ਇਸ ਲਈ ਤੁਹਾਨੂੰ ਜੁਗਤ ਨਾਲ ਵਿਸ਼ਰਾਮ ਕਰਨਾ ਚਾਹੀਦਾ ਹੈ ਅਤੇ ਵੇਗ ਨਾਲ ਵਿਚਰਨਾ ਚਾਹੀਦਾ ਹੈ। ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਧੰਨਵਾਦ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਪੀੜ। ਤੇ ਫਿਰ ਇੱਕ ਤ੍ਰੀਮਤ ਨੇ ਕਿਹਾ, ਸਾਨੂੰ ਪੀੜ ਬਾਰੇ ਵੀ ਕੁਝ ਦੱਸ। ਉਸ ਨੇ ਕਿਹਾ, ਪੀੜ ਸਮੇਂ ਉਹ ਘੋਗਾ ਟੁੱਟਦਾ ਹੈ ਜੋ ਤੁਹਾਡੀ ਸੂਝ-ਬੂਝ ਨੂੰ ਆਪਣੀ ਮੁੱਠੀ ਵਿੱਚ ਲਈ ਬੈਠਾ ਹੈ। ਜਿਵੇਂ ਕਿਸੇ ਫਲ ਦੀ ਗਿਟਕ ਨੂੰ ਟੁੱਟਣਾ ਹੀ ਪੈਂਦਾ ਹੈ ਤਾਂ ਜੋ ਇਸ ਦਾ ਅੰਦਰਲਾ ਧੁੱਪ ਮਾਣ ਸਕੇ, ਇਸੇ ਪ੍ਰਕਾਰ ਤੁਹਾਨੂੰ ਵੀ ਪੀੜ ਸਹਿਣੀ ਹੀ ਪਵੇਗੀ। ਜੇ ਤੁਹਾਡਾ ਦਿਲ ਨਿਤਾ ਪ੍ਰਤੀ ਦੇ ਕਰਿਸ਼ਮਿਆਂ ਦਾ ਵਿਸਮਾਦ ਅਨੁਭਵ ਕਰ ਸਕੇ, ਤਾਂ ਤੁਹਾਨੂੰ ਆਪਣੀ ਪੀੜ ਵਿੱਚ ਆਪਣੇ ਆਨੰਦ ਜਿੱਡਾ ਹੀ ਵਿਸਮਾਦ ਪ੍ਰਤੀਤ ਹੋਵੇ। ਤੁਸੀਂ ਆਪਣੇ ਦਿਲ ਥਾਣੀ ਲੰਘਣ ਵਾਲੀਆਂ ਰੁੱਤਾਂ ਨੂੰ ਵੀ ਉਵੇਂ ਹੀ ਪ੍ਰਵਾਨ ਕਰਨ ਲੱਗ ਪਵੋ, ਜਿਵੇਂ ਤੁਸਾਂ ਆਪਣੇ ਖੇਤਾਂ ਉੱਪਰੋਂ ਲੰਘਣ ਵਾਲੀਆਂ ਰੁੱਤਾਂ ਨੂੰ ਪ੍ਰਵਾਨ ਕਰ ਰੱਖਿਆ ਹੈ। ਤੁਹਾਨੂੰ ਆਪਣੇ ਗਮ ਦੇ ਸਿਆਲੇ ਨੂੰ ਵੀ ਸ਼ਾਂਤੀ ਨਾਲ ਸਹਿਣਾ ਚਾਹੀਦਾ ਹੈ। ਆਪਣੀ ਬਹੁਤ ਸਾਰੀ ਪੀੜ ਤੁਸੀਂ ਆਪ ਹੀ ਸਹੇੜੀ ਹੈ। ਇਹ ਤਾਂ ਕੌੜੀ ਕਸੈਲੀ ਦਵਾ ਹੈ ਜਿਸ ਨਾਲ ਵੈਦ ਤੁਹਾਡੇ ਬਿਮਾਰ ਆਪੇ ਦਾ ਇਲਾਜ ਕਰਦਾ ਹੈ। ਇਸ ਲਈ ਵੈਦ ਉੱਪਰ ਭਰੋਸਾ ਰੱਖੋ ਅਤੇ ਉਸ ਦੀ ਦਵਾ ਨੂੰ ਚੁੱਪਚਾਪ ਅਮਨ ਚੈਨ ਨਾਲ ਪੀ ਜਾਵੋ। ਉਸ ਦਾ ਹੱਥ ਵੇਖਣ ਵਿੱਚ ਭਾਵੇਂ ਕਰੜਾ ਤੇ ਭਾਰੀ ਪ੍ਰਤੀਤ ਹੋਵੇ, ਉਸ ਨੂੰ ਅਦ੍ਰਿਸ਼ ਸ਼ਕਤੀ ਦੇ ਸਨੇਹ ਭਰੇ ਹੱਥਾਂ ਦੀ ਅਗਵਾਈ ਹਾਸਲ ਹੈ। ਉਸ ਦਾ ਬਖਸ਼ਿਆ ਪਿਆਲਾ ਭਾਵੇਂ ਤੁਹਾਡੇ ਬੁੱਲ੍ਹ ਹੀ ਸਾੜ ਸੁੱਟੇ, ਉਸ ਨੂੰ ਘੁਮਿਆਰ ਨੇ ਆਪਣੇ ਪਵਿੱਤਰ ਹੰਝੂਆਂ ਵਿੱਚ ਗੁੰਨੀ ਮਿੱਟੀ ਨਾਲ ਬਣਾਇਆ ਹੈ।
ਇਹ ਵਿਸ਼ਾ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਹ ਕਿਤਾਬ ਅੱਗੇ। ਧੰਨਵਾਦ। ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਆਤਮ ਗਿਆਨ। ਇੱਕ ਹੋਰ ਆਦਮੀ ਨੇ ਕਿਹਾ, ਸਾਨੂੰ ਆਤਮ ਗਿਆਨ ਬਾਰੇ ਵੀ ਕੁਝ ਦੱਸੋ। ਤੇ ਉਸਨੇ ਜਵਾਬ ਵਜੋਂ ਕਿਹਾ, ਤੁਹਾਡਾ ਦਿਲ ਅੰਦਰ ਖਾਤੇ ਤੁਹਾਡੇ ਦਿਨਾਂ ਅਤੇ ਰਾਤਾਂ ਦੇ ਭੇਦ ਜਾਣਦਾ ਹੈ, ਪਰ ਤੁਹਾਡੇ ਕੰਨ ਤੁਹਾਡੇ ਦਿਲੀ ਗਿਆਨ ਦੀ ਆਵਾਜ਼ ਦੇ ਪਿਆਸੇ ਹਨ। ਤੁਸੀਂ ਉਸ ਗੱਲ ਨੂੰ ਸ਼ਬਦਾਂ ਵਿੱਚ ਜਾਣਨਾ ਚਾਹੁੰਦੇ ਹੋ ਜਿਸ ਨੂੰ ਖਿਆਲਾਂ ਵਿੱਚ ਤੁਸੀਂ ਸਦਾ ਜਾਣਦੇ ਰਹੇ ਹੋ। ਤੁਸੀਂ ਆਪਣੇ ਸੁਪਨਿਆਂ ਦੀ ਨੰਗੀ ਕਾਇਆ ਨੂੰ ਆਪਣੀਆਂ ਉਂਗਲਾਂ ਨਾਲ ਛੂਹਣਾ ਚਾਹੁੰਦੇ ਹੋ। ਤੁਹਾਡੀ ਇਹ ਚਾਹ ਉਚਿਤ ਹੀ ਹੈ। ਤੁਹਾਡੀ ਆਤਮਾ ਦੇ ਲੁਕੇ ਚਸ਼ਮਿਆਂ ਨੂੰ ਫੁੱਟ ਕੇ ਬਾਹਰ ਨਿਕਲਣਾ ਹੀ ਚਾਹੀਦਾ ਹੈ ਅਤੇ ਉਹਨਾਂ ਨੂੰ ਕਲੋਲ ਕਰਦੇ ਸਮੁੰਦਰ ਵੱਲ ਦੌੜਨਾ ਹੀ ਚਾਹੀਦਾ ਹੈ। ਤੁਹਾਡੀਆਂ ਅਥਾਹ ਗਹਿਰਾਈਆਂ ਦਾ ਖਜ਼ਾਨਾ ਤੁਹਾਡੀਆਂ ਅੱਖਾਂ ਸਾਹਮਣੇ ਪ੍ਰਤੱਖ ਹੋਣਾ ਚਾਹੀਦਾ ਹੈ, ਪਰ ਜਾਣ ਲਵੋ ਕਿ ਤੁਹਾਡਾ ਅਣਜਾਣਿਆ ਖਜ਼ਾਨਾ ਕਿਸੇ ਤਰਾਜੂ ਵਿੱਚ ਨਹੀਂ ਤੋਲਿਆ ਜਾ ਸਕਦਾ। ਪਰ ਗਿਆਨ ਦੀਆਂ ਗਹਿਰਾਈਆਂ ਦੀ ਥਾਹ ਕਿਸੇ ਡੰਡੇ ਜਾਂ ਕਿਸੇ ਘੰਟਾ ਡੋਰੀ ਨਾਲ ਲੈਣ ਦਾ ਯਤਨ ਨਾ ਕਰੋ। ਆਪਾ ਤਾਂ ਸਮੁੰਦਰ ਹੈ, ਬੇਕਿਨਾਰ ਤੇ ਅਥਾਹ। ਇਹ ਨਾ ਕਹੋ ਮੈਂ ਸੱਚਾਈ ਨੂੰ ਲੱਭ ਲਿਆ ਹੈ, ਸਗੋਂ ਕਹੋ ਮੈਨੂੰ ਇੱਕ ਸੱਚ ਲੱਭਾ ਹੈ। ਇਹ ਨਾ ਕਹੋ ਮੈਂ ਆਤਮਾ ਦਾ ਰਾਹ ਲੱਭ ਲਿਆ ਹੈ, ਸਗੋਂ ਇਹ ਕਹੋ ਮੈਨੂੰ ਆਤਮਾ ਮੇਰੇ ਆਪਣੇ ਰਾਹ ਉੱਪਰ ਤੁਰਦਿਆਂ ਮਿਲੀ ਹੈ। ਕਿਉਂ ਜੋ ਆਤਮਾ ਸਭਨਾਂ ਰਾਹਾਂ ਉੱਪਰ ਤੁਰਦੀ ਹੈ। ਆਤਮਾ ਕਿਸੇ ਇੱਕ ਰੇਖ ਉੱਪਰ ਨਹੀਂ ਤੁਰਦੀ, ਨਾ ਹੀ ਇਹ ਸਰਕੜੇ ਵਾਂਗ ਉੱਗਦੀ ਹੈ। ਆਤਮਾ ਅਨੇਕ ਦਲ ਕੰਵਲ ਵਾਂਗ ਆਪਣੇ ਆਪ ਨੂੰ ਖੋਲ੍ਹਦੀ ਹੈ। ਇਹ ਵਿਸ਼ਾ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਧੰਨਵਾਦ। ਵਿਸ਼ਾ ਅਧਿਆਪਨ। ਫਿਰ ਇੱਕ ਅਧਿਆਪਕ ਬੋਲਿਆ, ਸਾਨੂੰ ਅਧਿਆਪਨ ਬਾਰੇ ਵੀ ਕੁਝ ਦੱਸੋ। ਤੇ ਉਸਨੇ ਕਿਹਾ, ਕੋਈ ਵੀ ਆਦਮੀ ਤੁਹਾਨੂੰ ਉਹ ਕੁਝ ਹੀ ਦੱਸਦਾ ਹੈ ਜੋ ਤੁਹਾਡੇ ਗਿਆਨ ਦੇ ਉਦੈ ਵਿੱਚ ਪਹਿਲਾਂ ਹੀ ਅੱਧ ਸੁੱਤੀ ਅਵਸਥਾ ਵਿੱਚ ਮੌਜੂਦ ਹੈ। ਜਿਹੜਾ ਅਧਿਆਪਕ ਆਪਣੇ ਚੇਲਿਆਂ ਦੇ ਨਾਲ-ਨਾਲ ਮਸਜਿਦ ਦੀ ਛਾਂ ਵਿੱਚ ਤੁਰਿਆ ਫਿਰਦਾ ਹੈ, ਉਹ ਆਪਣੀ ਸਿਆਣਪ ਨਹੀਂ, ਸਗੋਂ ਆਪਣੇ ਅਕੀਦੇ ਤੇ ਪਿਆਰ ਦਾ ਦਾਨ ਕਰਦਾ ਹੈ। ਜੇ ਉਹ ਸੱਚਮੁੱਚ ਦਾਨਾ ਬੀਨਾ ਹੈ, ਤਾਂ ਉਹ ਤੁਹਾਨੂੰ ਆਪਣੀ ਦਾਨਾਈ ਦੇ ਘਰ ਵਿੱਚ ਦਾਖਲ ਹੋਣ ਲਈ ਹੁਕਮ ਨਹੀਂ ਦਿੰਦਾ, ਸਗੋਂ ਆਗੂ ਬਣ ਕੇ ਆਪਣੇ ਮਨ ਦੀ ਦਹਿਲੀਜ਼ ਤੱਕ ਲੈ ਜਾਂਦਾ ਹੈ। ਖਲੋਤ ਵੇਤਾ ਤੁਹਾਡੇ ਨਾਲ ਪੁਲਾੜ ਦੀਆਂ ਗੱਲਾਂ ਕਰ ਸਕਦਾ ਹੈ, ਪਰ ਆਪਣੀ ਸੂਝ-ਬੂਝ ਤੁਹਾਨੂੰ ਨਹੀਂ ਦੇ ਸਕਦਾ। ਸੰਗੀਤਕਾਰ ਤੁਹਾਨੂੰ ਉਸ ਲੈਅ ਦਾ ਨਗਮਾ ਸੁਣਾ ਸਕਦਾ ਹੈ ਜੋ ਸਗਲ ਪੁਲਾੜ ਵਿੱਚ ਮੌਜੂਦ ਹੈ, ਪਰ ਤੁਹਾਨੂੰ ਉਹ ਕੰਠ ਨਹੀਂ ਦੇ ਸਕਦਾ।
ਜੋ ਇਸ ਲੈਅ ਨੂੰ ਪਛਾਣਦਾ ਹੈ, ਨਾ ਤੁਹਾਨੂੰ ਉਹ ਆਵਾਜ਼ ਦੇ ਸਕਦਾ ਹੈ ਜਿਸ ਰਾਹੀਂ ਇਹ ਲੈਅ ਗੁੰਜਰਦੀ ਹੈ। ਅੰਕ ਵਿਗਿਆਨ ਦਾ ਮਾਹਿਰ ਤੁਹਾਨੂੰ ਵੱਟਿਆਂ ਦੇ ਮਾਪਾਂ ਦੇ ਖੇਤਰ ਦਾ ਪਤਾ ਦੱਸ ਸਕਦਾ ਹੈ, ਪਰ ਤੁਹਾਨੂੰ ਉੱਥੇ ਪਹੁੰਚਾ ਨਹੀਂ ਸਕਦਾ, ਕਿਉਂਕਿ ਇੱਕ ਆਦਮੀ ਦੀ ਦ੍ਰਿਸ਼ਟੀ ਦੂਸਰੇ ਆਦਮੀ ਨੂੰ ਆਪਣੇ ਖੰਭ ਨਹੀਂ ਦੇ ਸਕਦੀ। ਜਿਵੇਂ ਰੱਬ ਤੁਹਾਡੇ ਵਿੱਚੋਂ ਹਰ ਕੱਲੇ ਕਾਰੇ ਦਾ ਗਿਆਨ ਹੈ, ਇਵੇਂ ਤੁਹਾਡੇ ਵਿੱਚ ਹਰ ਕਿਸੇ ਨੂੰ ਰੱਬ ਦਾ ਗਿਆਨ ਅਤੇ ਇਸ ਧਰਤੀ ਦੀ ਸੂਝ-ਬੂਝ ਇਕੱਲਿਆਂ ਹੀ ਪ੍ਰਾਪਤ ਕਰਨੀ ਪਵੇਗੀ। ਇਹ ਵਿਸ਼ਾ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਧੰਨਵਾਦ। ਇਹ ਵਿਸ਼ਾ ਦੋਸਤੀ। ਇੱਕ ਨੌਜਵਾਨ ਨੇ ਕਿਹਾ, "ਸਾਨੂੰ ਦੋਸਤੀ ਦੀ ਗੱਲ ਸੁਣਾ।" ਤੇ ਉਸਨੇ ਉੱਤਰ ਵਜੋਂ ਕਿਹਾ, "ਤੁਹਾਡਾ ਦੋਸਤ ਤੁਹਾਡੀਆਂ ਲੋੜਾਂ ਦੀ ਪੂਰਤੀ ਦਾ ਹੀ ਰੂਪ ਹੈ। ਉਹ ਤੁਹਾਡਾ ਖੇਤ ਹੈ ਜਿਸ ਦੀ ਬਿਜਾਈ ਪਿਆਰ ਨਾਲ ਅਤੇ ਵਾਢੀ ਸ਼ੁਕਰਾਨੇ ਨਾਲ ਹੁੰਦੀ ਹੈ। ਉਹ ਤੁਹਾਡਾ ਦਸਤਰਖਾਨ ਤੇ ਤੁਹਾਡਾ ਚੌਂਕਾ ਚੁੱਲ੍ਹਾ ਹੈ, ਕਿਉਂ ਜੋ ਤੁਸੀਂ ਉਸ ਦੇ ਪਾਸ ਆਪਣੀ ਭੁੱਖ ਸਮੇਤ ਆਉਂਦੇ ਹੋ ਅਤੇ ਉਸ ਪਾਸੋਂ ਸ਼ਾਂਤੀ ਮੰਗਦੇ ਹੋ। ਜਦੋਂ ਤੁਹਾਡਾ ਦੋਸਤ ਆਪਣਾ ਮਨ ਖੋਲ੍ਹਦਾ ਹੈ ਤਾਂ ਤੁਸੀਂ ਆਪਣੇ ਮਨ ਵਿਚਲੀ ਨਾਂਹ ਤੋਂ ਨਹੀਂ ਡਰਦੇ ਅਤੇ ਨਾ ਹੀ ਆਪਣੀ ਹਾਂ ਨੂੰ ਰੋਕ ਕੇ ਰੱਖ ਛੱਡਦੇ ਹੋ। ਜਦੋਂ ਉਹ ਬੋਲਣਾ ਬੰਦ ਕਰ ਦਿੰਦਾ ਹੈ, ਉਦੋਂ ਵੀ ਤੁਹਾਡਾ ਦਿਲ ਉਸ ਦੇ ਦਿਲ ਦੀਆਂ ਗੱਲਾਂ ਸੁਣਨਾ ਬੰਦ ਨਹੀਂ ਕਰਦਾ, ਕਿਉਂ ਜੋ ਦੋਸਤੀ ਵਿੱਚ ਸਾਰੇ ਵਿਚਾਰ, ਸਾਰੀਆਂ ਖਾਹਿਸ਼ਾਂ, ਸਾਰੀਆਂ ਆਸਾਂ ਉਮੀਦਾਂ ਸ਼ਬਦੋਂ ਬਿਨਾਂ ਹੀ ਪੈਦਾ ਹੁੰਦੀਆਂ ਤੇ ਵੰਡੀਆਂ ਜਾਂਦੀਆਂ ਹਨ ਤੇ ਇਹਨਾਂ ਨਾਲ ਇੱਕ ਪ੍ਰਸੰਨਤਾ ਵੀ ਸ਼ਾਮਲ ਹੁੰਦੀ ਹੈ ਜਿਸ ਦੀ ਵਾਹ-ਵਾਹ ਕਰਨ ਦੀ ਲੋੜ ਹੀ ਨਹੀਂ ਪੈਂਦੀ। ਤੁਸੀਂ ਜਦੋਂ ਦੋਸਤ ਤੋਂ ਵਿਛੜੇ ਤਾਂ ਤੁਹਾਨੂੰ ਗਮ ਨਹੀਂ ਹੁੰਦਾ, ਕਿਉਂ ਜੋ ਤੁਸੀਂ ਉਸ ਦੇ ਜਿਹੜੇ ਗੁਣ ਨੂੰ ਸਭ ਤੋਂ ਵੱਧ ਪਿਆਰਦੇ ਹੋ, ਉਹ ਉਸ ਦੀ ਗੈਰ ਹਾਜ਼ਰੀ ਵਿੱਚ ਹੋਰ ਵੀ ਉਘੜ ਜਾਵੇਗਾ, ਜਿਵੇਂ ਪਹਾੜ ਉੱਪਰ ਚੜ੍ਹਨ ਵਾਲੇ ਨੂੰ ਪਹਾੜ ਮੈਦਾਨ ਤੋਂ ਵੇਖਿਆਂ ਵਧੇਰੇ ਸਪਸ਼ਟ ਪ੍ਰਤੀਤ ਹੁੰਦਾ ਹੈ। ਦੋਸਤੀ ਆਪਣੀ ਰੂਹ ਨੂੰ ਗਹਿਰਿਆਂ ਕਰਨ ਤੋਂ ਬਿਨਾਂ ਹੋਰ ਕਿਸੇ ਮਕਸਦ ਲਈ ਨਾ ਕਰੋ। ਜਿਹੜਾ ਪਿਆਰ ਆਪਣੇ ਰਹੱਸ ਦੇ ਅਘਾੜ ਤੋਂ ਬਿਨਾਂ ਕਿਸੇ ਹੋਰ ਵਸਤ ਦੀ ਮੰਗ ਕਰਦਾ ਹੈ, ਉਹ ਪਿਆਰ ਨਹੀਂ, ਬਲਕਿ ਵਿਛਿਆ ਹੋਇਆ ਇੱਕ ਜਾਲ ਹੈ ਜਿਸ ਵਿੱਚ ਕਦੇ ਕੋਈ ਲਾਹੇਵੰਦ ਵਸਤ ਫੜੀ ਨਹੀਂ ਜਾ ਸਕਦੀ। ਆਪਣੀ ਸਭ ਤੋਂ ਚੰਗੀ ਚੀਜ਼ ਆਪਣੇ ਦੋਸਤ ਲਈ ਰਾਖਵੀਂ ਰੱਖੋ। ਜੋ ਉਸਨੇ ਤੁਹਾਡੇ ਲੱਥੇ ਹੋਏ ਪਾਣੀ ਸਰ ਪਰ ਵੇਖਣੇ ਹਨ, ਤਾਂ ਉਸ ਨੂੰ ਆਪਣੇ ਚੜ੍ਹੇ ਹੋਏ ਪਾਣੀ ਵੀ ਵੇਖਣ ਦਿਓ। ਉਹ ਵੀ ਕੀ ਦੋਸਤ ਹੈ ਜਿਸ ਨੂੰ ਤੁਸੀਂ ਵਕਤ ਮਾਰਨ ਲਈ ਹੀ ਲੱਭਦੇ ਫਿਰਦੇ ਹੋ? ਉਸ ਨੂੰ ਹਮੇਸ਼ਾ ਵਕਤ ਜਿਉਣ ਲਈ ਲੱਭੋ। ਉਹ ਤੁਹਾਡੀਆਂ ਲੋੜਾਂ ਪੂਰਨ ਲਈ ਹੈ, ਤੁਹਾਡਾ ਸੱਖਣਾਪਨ ਪੂਰਨ ਲਈ ਨਹੀਂ। ਦੋਸਤੀ ਦੀ ਮਿੱਠਤ ਵਿੱਚ ਹਾਸੇ ਨੂੰ ਵਿਚਰਨ ਦਿਓ, ਖੁਸ਼ੀਆਂ ਸਾਂਝੀਆਂ ਹੋਣ ਦਿਓ। ਜਿੱਥੇ ਨਿੱਕੀਆਂ ਨਿੱਕੀਆਂ ਗੱਲਾਂ ਦੀ ਤਰੇਲ ਹੋਵੇ, ਦਿਲ ਨੂੰ ਉੱਥੇ ਹੀ ਸਵੇਰ ਮਿਲਦੀ ਹੈ, ਉੱਥੇ ਹੀ ਉਸ ਨੂੰ ਤਾਜ਼ਗੀ ਮਿਲਦੀ ਹੈ। ਇਹ ਵਿਸ਼ਾ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ।
ਇੱਕ ਵਿਦਵਾਨ ਨੇ ਕਿਹਾ, "ਸਾਨੂੰ ਬੋਲਚਾਲ ਬਾਰੇ ਕੁਝ ਦੱਸੋ।" ਤੇ ਉਸ ਨੇ ਉੱਤਰ ਵਜੋਂ ਕਿਹਾ, "ਤੁਸੀਂ ਬੋਲਦੇ ਉਦੋਂ ਹੋ ਜਦੋਂ ਤੁਸੀਂ ਵਿਚਾਰ ਨਾਲ ਇਕਸੁਰਤਾ ਗੁਆ ਬੈਠਦੇ ਹੋ। ਜਦੋਂ ਤੁਸੀਂ ਆਪਣੇ ਦਿਲ ਦੀ ਇਕਾਂਤ ਵਿੱਚ ਵਸ ਨਹੀਂ ਸਕਦੇ, ਉਦੋਂ ਆਪਣਾ ਵਾਸਾ ਬੁੱਲ੍ਹਾਂ ਉੱਪਰ ਕਰ ਲੈਂਦੇ ਹੋ। ਆਵਾਜ਼ ਦਿਲ ਦੀਆਂ ਵਾਗਾਂ ਔਝੜ ਵੱਲ ਮੋੜ ਦਿੰਦੀ ਹੈ। ਇਹ ਦਿਲ ਪਰਚਾਵਾ ਹੈ। ਬਹੁਤ ਸਾਰੀ ਬੋਲਚਾਲ ਵਿੱਚ ਚਿੰਤਨ ਅੱਧਾ ਕਤਲ ਹੋ ਜਾਂਦਾ ਹੈ। ਚਿੰਤਨ ਪੁਲਾੜ ਦਾ ਪੰਛੀ ਹੈ। ਪਿੰਜਰੇ ਵਿੱਚ ਇਹ ਆਪਣੇ ਪੰਖ ਤਾਂ ਖੋਲ੍ਹ ਸਕਦਾ ਹੈ, ਪਰ ਉੱਡ ਨਹੀਂ ਸਕਦਾ। ਤੁਹਾਡੇ ਵਿੱਚੋਂ ਕੁਝ ਲੋਕ ਅਜਿਹੇ ਹਨ ਜੋ ਗੱਲਾਂ ਧੜਾਂ ਨੂੰ ਲੱਭਦੇ ਫਿਰਦੇ ਹਨ, ਕਿਉਂਕਿ ਉਹਨਾਂ ਨੂੰ ਇਕੱਲਿਆਂ ਡਰ ਲੱਗਦਾ ਹੈ। ਇਕਾਂਤ ਦੀ ਖਾਮੋਸ਼ੀ ਉਹਨਾਂ ਸਾਹਵੇਂ ਉਹਨਾਂ ਦੇ ਨੰਗੇ ਆਪੇ ਨੂੰ ਲਿਆ ਖਲਿਆਰਦੀ ਹੈ ਤੇ ਉਹ ਉਸ ਤੋਂ ਦੂਰ ਨੱਸਣਾ ਚਾਹੁੰਦੇ ਹਨ। ਤੁਹਾਡੇ ਵਿੱਚੋਂ ਕੁਝ ਲੋਕ ਉਹ ਵੀ ਹਨ ਜੋ ਅਣਜਾਣਿਆਂ ਹੀ ਕੋਈ ਅਜਿਹਾ ਸੱਚ ਉਘਾੜ ਦਿੰਦੇ ਹਨ ਜਿਸ ਦੀ ਸੂਝ-ਬੂਝ ਉਹਨਾਂ ਨੂੰ ਆਪ ਵੀ ਨਹੀਂ ਹੁੰਦੀ, ਤੇ ਕੁਝ ਲੋਕ ਅਜਿਹੇ ਵੀ ਹਨ ਜਿਨ੍ਹਾਂ ਦੇ ਅੰਦਰ ਸੱਚਾਈ ਦਾ ਵਾਸਾ ਹੈ, ਪਰ ਉਹ ਸ਼ਬਦਾਂ ਵਿੱਚ ਦੱਸਦੇ ਨਹੀਂ। ਅਜਿਹੇ ਲੋਕਾਂ ਦੀ ਹਿੱਕ ਵਿੱਚ ਲਯਾਤਮਕ ਖਾਮੋਸ਼ੀ ਵਾਲੀ ਰੂਹ ਦਾ ਵਾਸਾ ਹੈ। ਜਦੋਂ ਤੁਸੀਂ ਆਪਣੇ ਦੋਸਤ ਨੂੰ ਰਾਹ ਜਾਂਦਿਆਂ ਸੜਕ ਉੱਪਰ ਜਾਂ ਬਾਜ਼ਾਰ ਵਿੱਚ ਮਿਲੋ, ਤਾਂ ਆਪਣੇ ਅੰਦਰ ਵਸਦੀ ਰੂਹ ਨੂੰ ਬੁੱਲ੍ਹਾਂ ਤੱਕ ਆਉਣ ਦਿਓ। ਉਸ ਨੂੰ ਆਪਣੀ ਜ਼ਬਾਨ ਦੀ ਅਗਵਾਈ ਕਰਨ ਦਿਓ। ਤੁਹਾਡੀ ਆਵਾਜ਼ ਅੰਦਰ ਲੁਕੀ ਹੋਈ ਆਵਾਜ਼ ਤੁਹਾਡੇ ਦੋਸਤ ਦੇ ਕੰਨ ਅੰਦਰ ਲੁਕੇ ਹੋਏ ਕੰਨਾਂ ਨੂੰ ਆਪਣੀ ਗੱਲ ਸੁਣਾਵੇ। ਫਿਰ ਉਸ ਦੀ ਆਤਮਾ ਤੁਹਾਡੇ ਦਿਲ ਦੀ ਸੱਚਾਈ ਨੂੰ ਇਵੇਂ ਯਾਦ ਰੱਖੇਗੀ ਜਿਵੇਂ ਸ਼ਰਾਬ ਦਾ ਸਵਾਦ ਯਾਦ ਆਉਂਦਾ ਹੈ, ਜਦੋਂ ਉਸ ਦਾ ਰੰਗ ਵਿਸਰ ਚੁੱਕਾ ਹੁੰਦਾ ਹੈ ਤੇ ਸੁਰਾਹੀ ਟੁੱਟ ਚੁੱਕੀ ਹੁੰਦੀ ਹੈ। ਇਹ ਵਿਸ਼ਾ ਇੱਥੇ ਹੀ ਖਤਮ ਹੁੰਦਾ ਹੈ। ਧੰਨਵਾਦ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਮੁਰਸ਼ਦ ਉੱਪਰ ਪੈਗ਼ੰਬਰ ਦੇ ਬੋਲ। ਹੁਣ ਇੱਕ ਖਲੋਵੇਤਾ ਨੇ ਕਿਹਾ, "ਮੁਰਸ਼ਦ, ਵੇਲੇ ਬਾਰੇ ਵੀ ਕੁਝ ਦੱਸੋ।" ਤੇ ਉਸ ਨੇ ਉੱਤਰ ਦਿੱਤਾ, "ਤੁਸੀਂ ਅਮਿੱਤ ਤੇ ਅਮਾਪ ਸਮੇਂ ਦੀ ਮਿਣਤੀ ਕਰ ਸੁੱਟਣੀ ਚਾਹੁੰਦੇ ਹੋ। ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਆਚਰਣ ਘੜੀਆਂ, ਪਲਾਂ ਤੇ ਰੁੱਤਾਂ ਦੇ ਅਨੁਸਾਰ ਹੋ ਜਾਵੇ। ਤੁਸਾਂ ਤਾਂ ਆਪਣੀ ਰੂਹ ਨੂੰ ਵੀ ਰੁੱਤਵਾਰ ਦੀ ਤੋਰੇ ਤੋਰਨਾ ਚਾਹੁੰਦੇ ਹੋ। ਤੁਸੀਂ ਚਾਹੁੰਦੇ ਹੋ ਕਿ ਵੇਲਾ ਇੱਕ ਨਦੀ ਬਣ ਜਾਵੇ ਤੇ ਤੁਸੀਂ ਉਸ ਦੇ ਕੰਢਿਆਂ ਉੱਪਰ ਬੈਠ ਕੇ ਇਸ ਦੀ ਵਗਦੀ ਧਾਰ ਨੂੰ ਵੇਖਦੇ ਰਹੋ। ਪਰ ਤੁਹਾਡੇ ਅੰਦਰਲਾ ਅਕਾਲ ਜਾਣਦਾ ਹੈ ਕਿ ਜੀਵਨ ਅਕਾਲ ਹੈ। ਉਹ ਇਹ ਵੀ ਜਾਣਦਾ ਹੈ ਕਿ ਬੀਤ ਚੁੱਕਾ ਕੱਲ੍ਹ ਤਾਂ ਅੱਜ ਦੀ ਯਾਦ ਹੈ ਤੇ ਆਉਣ ਵਾਲੀ ਕੱਲ੍ਹ ਅੱਜ ਦਾ ਸੁਪਨਾ। ਜੋ ਤੁਹਾਡੇ ਅੰਦਰ ਬੋਲਦਾ, ਗਾਉਂਦਾ ਤੇ ਸੋਚਦਾ ਚਿਤਵਦਾ ਹੈ, ਉਹ ਅਜੇ ਵੀ ਉਸ ਪਹਿਲੇ ਛਿਣ ਦੇ ਹੱਦ ਬੰਨੇ ਅੰਦਰ ਵਸਦਾ ਹੈ, ਜਦੋਂ ਤਾਰਿਆਂ ਨੂੰ ਪੁਲਾੜ ਵਿੱਚ ਖਿਲਾਰਿਆ ਗਿਆ ਸੀ। ਤੁਹਾਡੇ ਵਿੱਚੋਂ ਕੌਣ ਨਹੀਂ ਮਹਿਸੂਸਦਾ ਕਿ ਉਸ ਦੇ ਅੰਦਰ ਪਿਆਰ ਕਰਨ ਦੀ ਹੱਦੋਂ ਬਾਹਰੀ ਸ਼ਕਤੀ ਹੈ? ਨਾਲੇ ਕੌਣ ਨਹੀਂ ਮਹਿਸੂਸਦਾ ਕਿ ਉਸ ਦਾ ਪਿਆਰ ਹੱਦੋਂ ਬਾਹਰਾ ਹੁੰਦਾ ਹੋਇਆ ਵੀ ਉਸ ਦੇ ਹੋਂਦ ਕੇਂਦਰ ਦੇ ਘੇਰੇ ਵਿੱਚ ਘਿਰਿਆ ਹੋਇਆ ਹੈ? ਉਹ ਇੱਕ ਪਿਆਰ ਵਿਚਾਰ ਤੋਂ ਦੂਸਰੇ ਪਿਆਰ ਵਿਚਾਰ ਤੱਕ ਜਾਂ ਇੱਕ ਪਿਆਰ ਕਰਮ ਤੋਂ ਦੂਸਰੇ ਪਿਆਰ ਕਰਮ ਤੱਕ ਤੁਰਦਾ ਫਿਰਦਾ ਨਹੀਂ ਰਹਿੰਦਾ? ਤੇ ਕੀ ਸਮਾਂ ਪਿਆਰ ਵਾਂਗ ਹੀ ਅਵੰਡ ਤੇ ਅਤੋਰ ਨਹੀਂ?
ਪਰ ਜੇ ਆਪਣੇ ਚਿੰਤਨ ਵਿੱਚ ਤੁਸੀਂ ਸਮੇਂ ਨੂੰ ਰੁੱਤਾਂ ਵਿੱਚ ਜ਼ਰੂਰ ਹੀ ਮਿਣਨਾ ਹੈ, ਤਾਂ ਹਰ ਇੱਕ ਰੁੱਤ ਨੂੰ ਬਾਕੀ ਸਾਰੀਆਂ ਰੁੱਤਾਂ ਆਪਣੇ ਘੇਰੇ ਵਿੱਚ ਲੈ ਲੈਣ ਦਿਓ। ਆਪਣੀ ਅੱਜ ਨੂੰ, ਬੀਤ ਚੁੱਕਾ ਤੇ ਆਉਣ ਵਾਲਾ ਸਮਾਂ ਆਪਣੀ ਗਲਵੱਕੜੀ ਵਿੱਚ ਲੈ ਦਿਓ। ਇੱਕ ਤੁਹਾਡੀ ਯਾਦ ਤੇ ਦੂਸਰਾ ਤੁਹਾਡੀ ਸਿੱਕ ਬਣੇ। ਇਹ ਵਿਸ਼ਾ ਇੱਥੇ ਹੀ ਖਤਮ ਹੁੰਦਾ ਹੈ। ਧੰਨਵਾਦ। ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ੰਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਨੇਕੀ ਤੇ ਬਦੀ ਉੱਪਰ ਪੈਗ਼ੰਬਰ ਦੇ ਬੋਲ। ਸ਼ਹਿਰ ਦੇ ਇੱਕ ਦਾਨੇ ਨੇ ਕਿਹਾ, ਸਾਨੂੰ ਨੇਕੀ ਤੇ ਬਦੀ ਬਾਰੇ ਕੁਝ ਸਮਝਾਓ। ਤੇ ਉਸਨੇ ਉੱਤਰ ਦਿੱਤਾ, ਮੈਂ ਤੁਹਾਡੇ ਅੰਦਰ ਵਸਦੀ ਨੇਕੀ ਬਾਰੇ ਕੁਝ ਕਹਿ ਸਕਦਾ ਹਾਂ, ਪਰ ਬਦੀ ਬਾਰੇ ਨਹੀਂ। ਬਦੀ ਹੈ ਕੀ? ਇਹ ਵੀ ਨੇਕੀ ਹੈ ਜੋ ਆਪਣੀ ਹੀ ਭੁੱਖ ਤੇ ਤਸੀਹੇ ਸਹਿ ਕੇ ਇਹ ਰੂਪ ਧਾਰ ਲੈਂਦੀ ਹੈ। ਸੱਚਮੁੱਚ ਹੀ ਜਦੋਂ ਨੇਕੀ ਭੁੱਖੀ ਹੋਵੇ ਤਾਂ ਇਹ ਆਪਣੀ ਖਾਧ ਖੁਰਾਕ ਲੱਭਣ ਲਈ ਹਨੇਰੀਆਂ ਗੁਫਾਵਾਂ ਵਿੱਚ ਵੀ ਚਲੀ ਜਾਂਦੀ ਹੈ। ਜਦੋਂ ਇਹ ਤਿਹਾਈ ਹੋਵੇ ਤਾਂ ਇਹ ਗੰਦੇ ਪਾਣੀ ਵੀ ਪੀ ਜਾਂਦੀ ਹੈ। ਤੁਸੀਂ ਨੇਕ ਉਦੋਂ ਹੁੰਦੇ ਹੋ ਜਦੋਂ ਤੁਸੀਂ ਆਪਣੇ ਆਪ ਨਾਲ ਇਕਸੁਰ ਹੁੰਦੇ ਹੋ। ਜਦੋਂ ਤੁਸੀਂ ਆਪਣੇ ਆਪ ਨਾਲ ਇਕਸੁਰ ਨਹੀਂ ਹੁੰਦੇ, ਉਦੋਂ ਵੀ ਤੁਸੀਂ ਬਦ ਨਹੀਂ ਹੁੰਦੇ। ਕਿਉਂ ਜੋ ਫੱਟ ਖਾਧਾ ਘਰ ਚੋਰਾਂ ਦੀ ਗਾਰ ਨਹੀਂ ਹੁੰਦਾ, ਉਹ ਫੱਟ ਖਾਧਾ ਘਰ ਹੀ ਹੁੰਦਾ ਹੈ। ਪਤਵਾਰ ਬਿਨਾਂ ਜਹਾਜ਼ ਖਤਰਨਾਕ ਪਾਣੀਆਂ ਵਿੱਚ ਬੇਸਹਾਰਾ ਭਾਵੇਂ ਵਿਚਰਦਾ ਰਹੇ, ਉਹ ਡੁੱਬ ਕੇ ਸਮੁੰਦਰ ਦੀ ਹੇਠਲੀ ਤਹਿ ਤੀਕਰ ਨਹੀਂ ਪਹੁੰਚ ਜਾਂਦਾ। ਤੁਸੀਂ ਨੇਕ ਉਦੋਂ ਹੁੰਦੇ ਹੋ ਜਦੋਂ ਤੁਸੀਂ ਆਪਣੇ ਆਪ ਦਾ ਦਾਨ ਦੇਣ ਦਾ ਉਪਰਾਲਾ ਕਰਦੇ ਹੋ। ਜਦੋਂ ਤੁਸੀਂ ਆਪਣੇ ਲਈ ਲਾਹਾ ਖੱਟਣ ਦਾ ਯਤਨ ਕਰਦੇ ਹੋ ਤਾਂ ਤੁਸੀਂ ਬਦ ਨਹੀਂ ਹੁੰਦੇ। ਜਦੋਂ ਤੁਸੀਂ ਆਪਣੇ ਲਾਹੇ ਲਈ ਉਪਰਾਲਾ ਕਰਦੇ ਹੋ, ਉਦੋਂ ਰੁੱਖਾਂ ਦੀ ਜੜ੍ਹ ਵਾਂਗ ਹੁੰਦੇ ਹੋ ਜੋ ਧਰਤੀ ਦੀ ਹਿੱਕ ਨਾਲ ਚੰਬੜ ਕੇ ਉਸ ਦਾ ਥਣ ਚੁੰਘਦੀ ਰਹਿੰਦੀ ਹੈ। ਨਿਸ਼ਚੈ ਹੀ ਫਲ ਆਪਣੀ ਜੜ੍ਹ ਨੂੰ ਕਹਿ ਨਹੀਂ ਸਕਦਾ, ਤੂੰ ਮੇਰੇ ਵਰਗੀ ਬਣ, ਪੱਕੀ ਤੇ ਪੂਰੀ, ਅਤੇ ਮੇਰੇ ਵਾਂਗ ਆਪਣੀ ਦੌਲਤ ਵੰਡਦੀ ਰਹਿ। ਦੇਣਾ ਫਲ ਦੀ ਲੋੜ ਹੈ ਤੇ ਲੈਣਾ ਜੜ੍ਹ ਦੀ। ਜਦੋਂ ਤੁਸੀਂ ਬੋਲਦੇ ਹੋਏ ਭਰਪੂਰ ਜਾਗ੍ਰਿਤੀ ਵਿੱਚ ਹੁੰਦੇ ਹੋ, ਉਦੋਂ ਤੁਸੀਂ ਨੇਕ ਹੁੰਦੇ ਹੋ। ਜਦੋਂ ਤੁਸੀਂ ਸੁੱਤਿਆਂ ਸੁੱਤਿਆਂ ਤੁਹਾਡੀ ਜ਼ੁਬਾਨ ਬੇਮਕਸਦ ਡਿੱਕ ਡੋਲੇ ਖਾਂਦੀ ਹੈ, ਉਦੋਂ ਵੀ ਤੁਸੀਂ ਬਦ ਨਹੀਂ ਹੁੰਦੇ। ਅੱਡੀ ਖੇਡੇ ਖਾਂਦੇ ਹੋਏ ਬੋਲ ਵੀ ਕਮਜ਼ੋਰ ਜ਼ੁਬਾਨ ਨੂੰ ਤਕੜਾ ਬਣਾ ਸਕਦੇ ਹਨ। ਜਦੋਂ ਤੁਸੀਂ ਦ੍ਰਿੜਚਿੱਤ ਹੋ ਕੇ ਪੱਕੇ ਪੈਰੀਂ ਆਪਣੀ ਮੰਜ਼ਿਲ ਵੱਲ ਵਧਦੇ ਹੋ ਤਾਂ ਤੁਸੀਂ ਨੇਕ ਹੁੰਦੇ ਹੋ। ਪਰ ਜੇ ਤੁਸੀਂ ਉਸ ਵੱਲ ਲੰਗੜਵਾਹ ਹੋ ਕੇ ਤੁਰੀ ਜਾਂਦੇ ਹੋ ਤਾਂ ਤੁਸੀਂ ਬਦ ਨਹੀਂ। ਜਿਹੜੇ ਲੰਗੜਵਾਹ ਤੁਰਦੇ ਹਨ, ਉਹ ਵੀ ਪਛਾਂ ਵੱਲ ਨਹੀਂ ਜਾਂਦੇ। ਪਰ ਜੇ ਤੁਸੀਂ ਤੰਦਰੁਸਤ ਵੀ ਹੋ ਤੇ ਤੇਜ਼ ਵੀ, ਤਾਂ ਲੰਗੜਿਆਂ ਸਾਹਵੇਂ ਮਿਹਰਬਾਨੀ ਕਰਨ ਦੇ ਚਾਅ ਵਿੱਚ ਲੰਗ ਨਾ ਮਾਰਨ ਲੱਗ ਪਓ। ਨੇਕੀ ਦੇ ਅਨੇਕ ਰਾਹ ਹਨ, ਪਰ ਜਦੋਂ ਤੁਸੀਂ ਨੇਕ ਨਾ ਹੋਵੋ, ਉਦੋਂ ਤੁਸੀਂ ਬਦ ਨਹੀਂ ਹੁੰਦੇ।
ਤੁਸੀਂ ਕੇਵਲ ਅਵਾਰਾ ਤੇ ਆਲਸੀ ਹੁੰਦੇ ਹੋ। ਅਫ਼ਸੋਸ ਵਾਲੀ ਗੱਲ ਹੈ ਕਿ ਬਾਰਾਂਸਿੰਗੇ ਕੱਛੂ ਕੁੰਮਿਆਂ ਨੂੰ ਤੇਜ਼ ਤੁਰਨ ਦਾ ਵੱਲ ਨਹੀਂ ਸਿਖਾ ਸਕਦੇ। ਤੁਹਾਡੀ ਲੋਚਾ ਹੈ ਕਿ ਤੁਸੀਂ ਮਹਾਨ ਬਣ ਜਾਵੋ। ਇਸੇ ਲੋਚਾ ਵਿੱਚ ਹੀ ਨੇਕੀ ਲੁਕੀ ਬੈਠੀ ਹੈ ਤੇ ਇਹ ਲੋਚ ਤੁਹਾਡੇ ਸਭਨਾਂ ਵਿੱਚ ਹੈ, ਪਰ ਕੁਝ ਲੋਕਾਂ ਵਿੱਚ ਇਹ ਪ੍ਰਚੰਡ ਧਾਰ ਵਾਂਗ ਹੈ ਜੋ ਪੂਰੇ ਬਲ ਸਹਿਤ ਸਮੁੰਦਰ ਵੱਲ ਰਵਾਂ ਹੈ ਅਤੇ ਆਪਣੇ ਨਾਲ ਪਹਾੜਾਂ ਦੇ ਰਹੱਸ ਤੇ ਜੰਗਲਾਂ ਦੇ ਗੀਤ ਲਈ ਜਾ ਰਹੀ ਹੈ। ਹੋਰਨਾਂ ਵਿੱਚ ਇਹ ਗੱਲ ਲੋਚ ਸਪਾਟ ਨਦੀ ਵਾਂਗ ਹੈ ਜੋ ਸਮੁੰਦਰ ਕੰਢੇ ਪਹੁੰਚਣ ਤੋਂ ਪਹਿਲਾਂ ਆਪਣੇ ਆਪ ਨੂੰ ਮੋੜਾਂ ਵਿੰਗਾਂ ਵਿੱਚ ਗੁਆ ਦਿੰਦੀ ਹੈ ਤੇ ਉਰਾਂ ਹੀ ਕਿਤੇ ਅਟਕੀ ਰਹਿੰਦੀ ਹੈ। ਪਰ ਬਹੁਤੀ ਲੋਚ ਵਾਲਾ ਘੱਟ ਲੋਚ ਵਾਲੇ ਨੂੰ ਇਹ ਨਾ ਆਖੇ, ਤੂੰ ਇੰਨਾ ਸੁਸਤ ਕਿਉਂ ਹੈ, ਰੁਕ ਰੁਕ ਕੇ ਕਿਉਂ ਚੱਲਦਾ ਹੈ? ਜੋ ਸੱਚਮੁੱਚ ਨੇਕ ਹਨ, ਉਹ ਨੰਗੇ ਕੋਲੋਂ ਇਹ ਨਾ ਪੁੱਛੇ, ਤੇਰਾ ਕੱਜਣ ਕਿੱਥੇ ਹੈ? ਉਹ ਬੇਘਰਿਆਂ ਕੋਲੋਂ ਇਹ ਨਹੀਂ ਪੁੱਛਦੇ, ਤੇਰੇ ਘਰ ਨੂੰ ਕੀ ਬਣੀ ਆ? ਇਹ ਵਿਸ਼ਾ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।